ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਦਿਨ ਦੀ। ਟਾਈਮ ਤਕਰੀਬਨ ਹੋ ਚੁੱਕਿਆ ਸਵਾ ਪੰਜ ਦਾ ਤੇ ਆਪਾਂ ਅੱਜ ਜਾਣਾ ਆ ਅੰਮ੍ਰਿਤਸਰ ਗੋਲਡਨ ਟੈਂਪਲ। ਤੇ ਵੈਸੇ ਇਸ ਮਹੀਨੇ ਦੇ ਵਿੱਚ ਮੇਰਾ ਦੂਜਾ ਗੇੜਾ ਆ ਗੋਲਡਨ ਟੈਂਪਲ ਦਾ। ਔਰ ਹੁਣ ਆਪਾਂ ਸੰਗੋਵਾਲ ਤੋਂ ਰੈਡੀ ਸ਼ੈਡੀ ਹੋ ਕੇ ਚੱਲੇ ਆ ਨਰਾਇਣਗੜ੍ਹ ਨੂੰ। ਬਾਕੀ ਦੇ ਬੰਦੇ ਆਪਾਂ ਉੱਥੋਂ ਲੈਣੇ, ਸ਼ੀਸ਼ਾ ਉੱਪਰ ਕਰਿਓ। ਤੇ ਸੋ ਤੁਰਨਾ ਤਾਂ ਆਪਾਂ ਪੰਜ ਵਜੇ ਸੀ, ਪੰਦਰਾਂ ਵੀਹ ਮਿੰਟ ਆਪਾਂ ਲੇਟ ਹੋ ਗਏ ਇੰਦਰਜੀਤ ਦੀ ਵਜ੍ਹਾ ਨਾਲ।
ਹੂੰ।
ਹਾਂ, ਮੰਨ ਗਏ ਨਾ, ਕਹਿੰਦੇ ਇੰਦਰਜੀਤ ਦੀ ਵਜ੍ਹਾ ਨਾਲ, ਕਹਿੰਦਾ ਇੰਦਰਜੀਤ ਦੀ ਵਜ੍ਹਾ ਨਾਲ ਲੇਟ ਹੋ ਗਏ, ਜੋ ਕਿ ਆਪਾਂ ਹਮੇਸ਼ਾ ਹੀ ਹੁੰਨੇ ਹੁੰਨੇ ਆ।
ਆਹੋ।
ਤੇ ਚਲੋ ਕੋਈ ਨਹੀਂ, ਗਾਹਾਂ ਜਾ ਕੇ ਆਪੇ ਐਕਸਕਿਊਜ਼ ਦਊਗਾ ਇਹ। ਸੋ
ਮੈਂ ਤਾਂ ਪਹੁੰਚ ਜਾਣਾ ਅੱਧੇ ਘੰਟੇ ਚ ਕਹਿੰਦੇ।
ਹੈ ਵਧੀਆ, ਫਿਰ ਤੁਸੀਂ ਐਕਸਕਿਊਜ਼ ਦੇਣ ਤੋਂ ਬਚ ਜਾਓਗੇ।
ਮੈਂ ਤਾਂ ਪਹੁੰਚ ਜਾਣਾ।
ਸੋ ਚਲੋ ਜੀ ਚੱਲੀਏ ਤੇ ਚੱਕੀਏ ਸਾਰੇ ਬੰਦਿਆਂ ਨੂੰ, ਨਾਲਦਿਆਂ ਨੂੰ, ਆਪਣਿਆਂ ਨੂੰ। ਔਰ ਮੈਨੂੰ ਇਦਾਂ ਲੱਗੀ ਰਹਿੰਦਾ ਵੀ ਮੈਂ ਕੋਈ ਚੀਜ਼ ਭੁੱਲ ਰਹੀ ਹਾਂ, ਸ਼ਾਇਦ ਮੇਰੇ ਤੋਂ ਕੋਈ ਚੀਜ਼ ਮੰਗਵਾਈ ਸੀ, ਮੇਰੇ ਤੋਂ ਚੀਜ਼ ਸ਼ਾਇਦ ਕੋਈ ਮੰਗਵਾਈ ਸੀਗੀ ਵੀ ਮੈਂ ਭੁੱਲ ਰਹੀ ਹਾਂ।
ਚਲ ਵਾਪਸੀ ਆਉਣਾ ਘਰੋਂ ਚੱਕ ਲਾਂਗੇ।
ਵੈਸੇ ਤਾਂ ਅਸੀਂ ਉਹਨਾਂ ਨੂੰ ਲੈ ਕੇ ਇੱਧਰ ਦੀ ਉਹ ਲੰਘਣਾ ਆ। ਤੇ ਚਲੋ ਕੋਈ ਗੱਲ ਨਹੀਂ, ਤੂੰ ਮੈਨੂੰ ਵਾਪਸੀ ਚੱਕ ਲੈਂਦਾ ਯਾਰ, ਮੈਂ ਘੰਟਾ ਹੋਰ ਸੌਂ ਲੈਂਦੀ। ਚਲੋ ਵੀ ਅੱਜ ਬੱਚੇ ਨਹੀਂ ਨਾਲ ਜਾ ਰਹੇ, ਕਿਉਂਕਿ ਉਹ ਜਦੋਂ ਆਪਾਂ ਆਹ ਇੱਕ ਜਾਂ ਦੋ ਤਰੀਕ ਨੂੰ ਗਏ ਸੀਗੇ ਉਦੋਂ ਬੱਚੇ ਨਾਲ ਚਲੇ ਗਏ ਸੀਗੇ। ਤੇ ਮੈਂ ਕਿਹਾ ਵੀ ਹੁਣ ਗਰਮੀ ਵੀ ਬਹੁਤ ਜ਼ਿਆਦਾ ਹੋ ਗਈ ਆ, ਬੱਚੇ ਨਹੀਂ ਇੰਨੀ ਬਰਦਾਸ਼ਤ ਕਰਦੇ ਹੈਗੇ ਹਨਾ। ਤੇ ਫਿਰ ਮੈਂ ਕਿਹਾ ਵੀ ਚਲੋ ਕੋਈ ਨਹੀਂ, ਤੁਸੀਂ ਜਾ ਆਏ ਸੀਗੇ, ਤੁਸੀਂ ਰਹੋ ਘਰ, ਅਸੀਂ ਜਾਂਦੇ ਹਾਂ। ਤੇ ਉਹਨਾਂ ਨੂੰ ਥੋੜਾ ਮਤਲਬ ਟਰੈਵਲ ਦੇ ਵਿੱਚ ਜ਼ੋਰ ਨੂੰ ਹੋ ਜਾਂਦਾ, ਮਹਿਕ ਵੀ ਥੋੜਾ ਕਰਦੀ ਆ ਤੇ ਉਹ ਘਰੇ ਰਹਿ ਕੇ ਜ਼ਿਆਦਾ ਖੁਸ਼ ਰਹਿੰਦੇ ਆ। ਸੋ ਉਹ ਹੈਗੇ ਨੇ ਘਰ ਤੇ ਅਸੀਂ ਚੱਲੇ ਆ। ਰਾਤ ਉਹਨਾਂ ਨੇ ਮੇਰੀ ਸਾਰੀ ਤਿਆਰੀ ਕਰਵਾਈ ਆ, ਪਿੱਛੇ ਲਿਫਾਫਾ ਪਿਆ, ਇਹਦੇ ਵਿੱਚ ਕਿੰਨਾ ਕੁਛ ਪਾਇਆ ਉਹਨਾਂ ਨੇ ਖਾਣ ਦੇ ਲਈ, ਡਿਸਪੋਜ਼ਲ ਪਾਈ, ਹੋਰ ਇਦਾਂ ਵਾ। ਮਤਲਬ ਉਹਨਾਂ ਮਨ 'ਚ ਕਦੇ ਨਹੀਂ ਆਏ ਹੁੰਦਾ ਹੈਗਾ ਵੀ ਅਸੀਂ ਵੀ ਨਾਲ ਜਾਣਾ ਹੈ, ਅਸੀਂ ਵੀ ਨਾਲ। ਸਾਰੀ ਤਿਆਰੀ ਉਹਨਾਂ ਨੇ ਕੀਤੀ ਆ, ਮੈਂ ਵੀ ਨਹੀਂ ਦੇਖਿਆ ਹੈਗਾ ਵੀ ਕੀ ਪਾਇਆ ਉਹਦੇ ਵਿੱਚ ਕੀ ਨਹੀਂ। ਮੰਮਾ ਆ ਵੀ ਲੈ ਜਾਓ, ਮੰਮਾ ਆ ਵੀ ਲੈ ਜਾਓ, ਜਿਵੇਂ ਮੈਂ ਦੋ ਤਿੰਨ ਦਿਨਾਂ ਦੀਆਂ ਛੁੱਟੀਆਂ ਤੇ ਚੱਲੀ ਹੁੰਦੀ ਆ। ਸੋ ਚਲੋ ਜੀ ਪਹੁੰਚੀਏ ਤੇ ਬਾਕੀ ਬੰਦਿਆਂ ਨੂੰ ਲੈ ਕੇ ਫਿਰ ਚੱਲਦੇ ਆਪਾਂ ਅੱਗੇ ਵੱਲ। ਲਓ ਵੀ ਲਾਤੀ ਖਿੱਚ ਧੂ ਕੇ ਇੰਦਰਜੀਤ ਨੇ ਗੱਡੀ। ਕਿੰਨੇ ਮਿੰਟ ਰਹਿ ਗਏ?
ਛੇ ਮਿੰਟ ਪਏ ਆ, ਦੇਖ ਚੈੱਕ ਕਰ ਟਾਈਮ, ਚੈੱਕ ਕਰ ਟਾਈਮ, ਟਾਈਮ ਟਾਈਮ ਛੇ ਮਿੰਟ ਪਏ ਆ।
ਹਜੇ ਵੀ ਛੇ ਮਿੰਟ ਪਏ ਆ। ਅਮ ਜਦੋਂ ਮੈਨੂੰ ਲੱਗਦਾ ਪੰਜ ਕਿੰਨੇ ਹੋਏ ਸੀਗੇ, ਸੈਂਤੀ ਜਾਂ ਪੈਂਤੀ ਇੱਥੇ ਕੁ ਸੀਗੇ, ਅਸੀਂ ਦੋਰਾਹੇ ਸੀਗੇ। ਮੈਨੇ ਮੈਂ ਨਹੀਂ ਲੱਗਣੀ ਤੇਤੋਂ ਗੱਡੀ, ਨਹੀਂ ਲੱਗਣੀ, ਪਰ ਲਾਤੀ ਕਿਉਂਕਿ ਰੋਡ ਖਾਲੀ ਸੀ, ਰੋਡ ਖਾਲੀ ਸੀ,
ਆਹ ਗੱਡੀ ਤੇ ਯਕੀਨ ਆ ਸਾਨੂੰ, ਆਹ ਖਾਲੀ ਨਹੀਂ, ਆਹ ਗੱਡੀ ਤੇ ਯਕੀਨ ਹੈ ਭਾਈ ਦੀ ਬੜੀ ਹੈ।
ਇਹ ਰੋਡ ਖਾਲੀ ਸੀ ਨਾ।
ਇਹ ਹੱਥ ਲੱਗੀ ਹੋਈ ਆ।
ਚਲੋ ਮੰਨ ਲੈਂਦੇ ਆ, ਬਸ ਪਹੁੰਚ ਗਏ।
ਲੈ।
ਪਰ ਇਹਨਾਂ ਦਾ ਫੋਨ ਨਹੀਂ ਆਇਆ ਸਾਨੂੰ, ਖਾਣ ਤਿਆਰ ਹੋਏ ਨੇ ਖਾਣ ਨਹੀਂ,
ਇਹ ਨਹੀਂ ਆਇਆ ਦੇਖ, ਇਹ ਤਿਆਰ ਨਹੀਂ ਹੋਏ ਹੋਣੇ।
ਪਤਾ ਨਹੀਂ ਤਿਆਰ ਹੋਏ ਹੋਣਗੇ ਪਤਾ ਨਹੀਂ।
ਪਰ ਡੈਡੀ ਤਾਂ ਇੰਨੇ ਢਿੱਲੇ ਹੈ ਨਹੀਂ, ਜਦੋਂ ਡੈਡੀ ਨੇ ਜਾਣਾ ਹੁੰਦਾ ਫਿਰ ਤਾਂ ਸਾਰੇ ਭੱਜੇ ਭੱਜੇ ਫਿਰਦੇ ਹੁੰਦੇ ਆ।
ਇਹ ਡੈਡੀ ਆ ਜਾਵੇ।
ਦੇਖਦੇ ਆ ਹੁਣ ਚੱਲ ਕੇ ਵੀ ਤਿਆਰ ਨੇ।
ਇਹ ਭੱਜਣਾ ਪੈਣਾ ਜਦੋਂ।
ਲਓ ਵੀ ਆਪਾਂ ਪਹੁੰਚ ਗਏ ਸੀ, ਬੰਦੇ ਸਾਰੇ ਆਪਣੇ ਰੈਡੀ ਨੇ। ਰੈਡੀ ਹੋ ਭਾਈ?
ਹਾਂ, ਰੈਡੀ ਜੀ, ਰੈਡੀ। ਮਹਾਰਾਜ ਸੁੱਖ ਸਾਂਦ ਨਾਲ ਯਾਤਰਾ ਕਰੇ।
ਚਲੋ ਫਿਰ ਚੱਲੀਏ,
ਸਤਿ ਸ਼੍ਰੀ ਅਕਾਲ ਜੀ ਸਾਰੇ YouTube family ਨੂੰ।
ਚਲੋ ਚੱਲੀਏ ਵੀ।
ਮਹਾਰਾਜ ਸਾਡੀ ਯਾਤਰਾ ਸਫਲ ਕਰੇ।
ਸਫਲ ਕਰੇ, ਸਹੀ ਗੱਲ ਆ।
ਹਾਂ,
ਆ ਬੰਦਾ ਦੇਖ ਲਓ ਸਾਡਾ, ਇਹਨੇ ਥੋੜਾ ਥੋੜਾ ਕੰਮ ਕਰਾਉਂਦੇ ਨੇ, ਬਾਹਲਾ ਹੀ ਕਰਾ ਲਿਆ। ਇਹ ਤਾਂ ਤੋਂ ਬਾਜ ਨਹੀਂ ਆਉਂਦੇ ਹੈਗੇ, ਦੰਦ ਕੱਢਦਾ। ਚਲੋ ਵੀ ਚੱਲੀਏ। ਅਸੀਂ ਕਾਲੇ ਬੰਦੇ ਤਾਂ ਨਿਕਲੇ ਆਏ ਬਾਹਰ, ਮੈਂ ਤੇ ਡੈਡੀ, ਬਾਕੀਆਂ ਦਾ ਪਤਾ ਨਹੀਂ, ਉੱਥੇ ਪੈਰ ਜੇ ਮਾਰਦੇ ਫਿਰਦੇ ਨੇ ਹੈ। ਲਓ ਵੀ ਆਪਾਂ ਲੱਗੇ ਹੋਏ ਆ ਗੱਲਾਂ ਬਾਤਾਂ ਕਰਦੇ। ਇੱਧਰ ਅੱਜ ਸਾਡੀ ਫੇਰ ਮੈਚਿੰਗ ਆ, ਪਤਾ ਨਹੀਂ ਮੈਂ ਦਿਖਾਈ ਸੀ ਪਤਾ ਨਹੀਂ। ਇੱਕ ਮੈਚਿੰਗ ਵਾਲਾ ਬੰਦਾ ਸਾਡਾ ਪਿੱਛੇ ਬੈਠਾ।
ਰਾਵਣ ਮੇਘਨਾਥ ਕੁੰਭਕਰਨ।
ਅੱਜ ਤਾਂ ਭਾਈ ਨਾਲ ਵੀ ਆ।
ਹਾਂ ਸਹੀ ਗੱਲ ਆ, ਉਹ ਜਦੇ ਕਹਿ ਦਿੰਦਾ ਰਾਵਣ ਮੇਘਨਾਥ ਕੁੰਭਕਰਨ। ਮੂਹਰਲੇ ਬੰਦਿਆਂ ਕੰਨੀ ਸੁੰਨਸਾਨ ਜੀ ਪਈ ਆ ਹਜੇ, ਕਿਉਂਕਿ ਡੈਡੀ ਪਾਠ ਕਰਦੇ ਨੇ, ਪਿੱਛੇ ਹੀ ਗੱਲਾਂ ਬਾਤਾਂ ਚੱਲਦੀਆਂ ਨੇ।
ਤੋਰ ਪਲਾ
ਹਾਂ, ਲੁਧਿਆਣਾ ਪਾਰ ਕਰ ਲਿਆ ਆਪਾਂ ਨੇ ਤੇ ਹੁਣ ਕਹਿੰਦੇ ਵੀ ਸਰੀਰ ਚਾਹ ਜੀ ਮੰਗਦਾ। ਹੁਣ ਕਹਿੰਦੇ ਹੁਣ ਦੇਖਦੇ ਆ ਕਿੱਥੇ ਰੋਕ ਕੇ ਚਾਹ ਪੀਨੇ ਆ। ਪਹਿਲਾਂ ਲੈ ਕੇ ਆਏ ਆਪਾਂ ਖਾਣਾ ਦਾਣਾ ਸਾਰਾ ਲੈ ਕੇ ਆਏ ਅੱਜ, ਤੁਹਾਨੂੰ ਦਿਖਾਉਨੇ ਆ। ਹਾਂ ਗਾਂ ਜਾ ਕੇ
ਕੱਢਦਾ ਤਿੰਨ ਬੈਗ ਭਰੇ ਪੈਂਜੀ ਮੈਂ ਪਰ ਰਹਿਣੇ।
ਰਹਿਣਾ ਹੁੰਦਾ।
ਗੱਗੀ ਕਹਿੰਦੇ ਅਸੀਂ ਕਦੇ ਨਹੀਂ ਤਿਆਰ ਕਰਿਆ ਲੰਗਰ ਲੰਗਰ ਜੇ ਜਾਂਦੇ ਆ।
ਹਾਂ
ਕਹਿੰਦੇ ਤੁਸੀਂ ਆਪਾਂ ਇਹ ਕਹਿੰਦੇ ਇੱਥੇ ਆਏ ਲੱਗ ਜਾਂਦੇ ਆ। ਮੈਂ ਕਿਹਾ ਮੈਂ ਤਾਂ ਡੈਡੀ ਨੇ ਪਹਿਲਾਂ ਕਿਹਾ ਰੂਪਰ ਸਾਦੇ ਬਣਾ ਕੇ, ਚਾਹ ਬਣਾ ਕੇ।
ਹਾਂ ਤੇ ਪਰ ਵਧੀਆ ਬਹੁਤ ਲੱਗਦਾ ਹੁੰਦਾ ਜਦੋਂ ਆਪਾਂ ਘਰੋਂ ਨਾ ਪ੍ਰਸ਼ਾਦੇ ਲੈ ਕੇ ਜਾਈਏ, ਬੜੇ ਵਧੀਆ ਲੱਗ।
ਹਾਂ, ਅੰਬ ਦੇ ਅਚਾਰ ਨਾਲ, ਅੰਬ ਦਾ ਅਚਾਰ ਮਿਰਚ।
ਇੱਕ ਵਾਰ ਸਾਡੇ ਨਾਲ ਮਾਸੀ ਵੀ ਸੀਗੇ, ਹੰਸ ਮਾਸੀ, ਰਸਤੇ 'ਚ ਅਸੀਂ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਸੀਗੇ, ਰਸਤੇ 'ਚ ਬਹਿ ਕੇ ਅਸੀਂ ਖਾਧੇ, ਬੜਾ ਵਧੀਆ ਲੱਗਦਾ ਹੁੰਦਾ।
ਹਾਂ, ਦੇਖੀ ਕੀ ਦੇਖਾ
ਜਿਹਨੇ ਸਵੇਰੇ ਸਾਜਰੇ ਉੱਠ ਕੇ ਬਣਾ ਲੈਂਦੇ, ਉਹਨੂੰ ਪੁੱਛੋ ਵੀ ਬੜਾ ਵਧੀਆ ਲੱਗਦਾ ਕਿ ਘੱਟ ਲੱਗਦਾ।
ਇੱਕ ਵਾਰ ਆਪਾਂ ਇੱਕ ਵਾਰ ਆਪਾਂ ਚੀਕੇ ਜਾਂਦੇ ਸੀ, ਜਾਬੀ ਲੈ ਕੇ ਗਏ ਸੀ, ਚੀਕੇ ਪੱਥਰ ਲੈਣ ਗਏ ਸੀ, ਕੋਠੀ ਦਾ ਦੇਖਣ ਗਏ ਸੀ, ਜਾਬੀ ਰਸਤੇ 'ਚ ਅਸੀਂ ਰੋਟੀ ਲੈ ਕੇ ਗਏ ਸੀ, ਆਮਰੇ ਨੂੰ ਛੱਡਣ ਗਏ ਸੀ।
ਕੇਤਲੀ ਜੀ ਦੇਖੀ। ਹਾਂ, ਜਦ ਵੀ ਲੈ ਕੇ ਸੀ ਤੇ ਹੰਸ ਮਾਸੀ ਨੇ ਖਾਣੀ ਆਮਨੇ ਨੂੰ ਛੱਡਣ ਗਏ ਸੀ, ਜਦ ਬੈ ਕੇ ਖਾਧਾ ਸੀ। ਹਾਂ,
ਹਾਂ ਮਾਸੜ ਸੀਗਾ ਨਾਲ, ਰਸਤੇ 'ਚ ਬਹਿ ਕੇ ਸੜਕ ਤੇ ਬਹਿ ਕੇ ਵਧੀਆ ਲੱਗਿਆ, ਸਹੀ ਗੱਲ ਆ।
ਸੜਕ ਤੇ ਬਹਿ ਗਈ, ਕਹਿੰਦੀ ਬਹਿ ਜਾ ਨਹੀਂ।
ਚਲੋ ਭਾਈ, ਹਾਂ ਵਧੀਆ ਲੱਗਦਾ ਆ
ਵੈਸੇ ਵੀ ਹੋਟਲ ਹੋਟਲ ਨੂੰ ਜ਼ਿਆਦਾ ਆਨੰਦ ਆਉਂਦਾ।
ਹੁਣ ਵੀ ਕਿਤੇ ਗੱਡੀ ਇਸ ਜਗ੍ਹਾ ਰੋਕਿਓ ਵੀ ਜਿੱਥੇ ਬਾਹਰ ਨਿਕਲ ਕੇ ਖਾ ਲਵਾਂ, ਅੰਦਰ ਗਾਹ ਪਾ ਦਿੰਦੇ ਹੋ ਤੁਸੀਂ।
ਬਾਹਰ ਨਿਕਲ ਕੇ, ਸਹੀ ਗੱਲ ਆ।
ਹਾਂ ਇੰਦਰ ਜੀ, ਖਾ ਪੀ ਲਾ ਚਾਹ।
ਅੰਦਰ ਮੇਰੇ ਕੋਲ ਤਾਂ ਟੇਬਲ ਹੈਗਾ ਮੇਰਾ ਮੂਹਰੇ ਲੱਗਿਆ ਹੋਇਆ, ਮੈਂ ਤਾਂ ਇੱਥੇ ਕੌਲੀ ਰੱਖ ਲੂੰਗੀ। ਤੇ
ਕੌਲੀ ਵਾਲਾ ਸਿਸਟਮ ਹੀ ਨਹੀਂ ਕਰਿਆ ਸੀ।
ਕੌਲੀ ਲਿਆਈ ਦੀ ਸਬਜ਼ੀ ਨਹੀਂ ਲਿਆਈ, ਇਹ ਅਚਾਰ ਆ।
ਹਾਂ ਓ ਮਾਈ ਗੋਡ।
ਅੱਛਾ ਨਾ,
ਨਾ ਕਹਿੰਦੇ ਸੀ ਮੈਨੂੰ, ਕਹਿੰਦੇ ਫੋਨ ਤੇ ਕਹਿੰਦੇ ਅਸੀਂ ਤਾਂ ਮੂੰਹ ਉਹ ਜਿਹਾ ਬਣਾਇਆ ਸੀ, ਕਹਿੰਦੇ ਗੁਰਪ੍ਰੀਤ ਸਬਜ਼ੀ ਬਣਾਉਂਦੀ ਆ, ਗੋਭੀ ਦੀ ਸਬਜ਼ੀ
ਇਹ ਵੀ ਕੈਂਸਲ ਕਰਤਾ ਫਿਰ।
ਹੈ। ਉਹ
ਬਣਾ ਤਾਂ ਦਿੱਤੀ ਸੀ ਮੈਂ, ਕੈਂਸਲ ਕਰ ਨਾ, ਬਣਾਤੀ
ਕਾਲ ਕਰ ਗਈ ਇਹ।
ਲੈ ਦੱਸ,
ਸੀ
ਬਣਾ ਤਾਂ ਲਈ, ਬਣਾਈ ਤਾਂ ਮੈਂ ਹੀ ਆ ਰਾਤ। ਇਹ ਤਾਂ ਟਿੱਬ ਗਈ ਫਿਰ ਟਾਈਮ ਤੇ।
ਲੈ ਕਰ ਲੋ। ਕਹਿੰਦੀ ਬਣਾ ਤਾਂ ਦਿੱਤੀ ਸੀ ਮੈਂ।
ਮੈਨੂੰ ਕਹਿੰਦੀ ਮੰਮੀ ਦੇਖੀ ਪਿਆਜ਼,
ਨਾ, ਮੈਂ ਪਿਆਜ਼ ਧਰਤੇ ਸੀ, ਤੇਲ ਪਾ ਕੇ ਜੀਰਾ ਪਾ ਤਾ,
ਲੈ।
ਕਹਿੰਦੀ ਮੰਮੀ ਦੇਖੀ ਪਿਆਜ਼। ਮੈਂ ਬਸ ਉਹੀ ਕੰਮ ਕਰਤਾ ਉਸ ਕੀ ਕਰਨਾ, ਮੈਨੂੰ ਪਾਏ ਹੋਣਾ ਪੈਣਾ।
ਜਨ ਕਾਲ ਹੋਰ ਆ ਗਈ।
ਕਹਿੰਦੀ ਦੇਖੀ ਪਿਆਜ਼, ਤੂੰ ਕਹਿ ਦਿੰਦੀ ਕਿ ਜਾਂ ਕੱਟਦੀ ਸੀ ਜਾਂ ਦੇਖ ਲਿਆ ਸੀ ਮੈਂ,
ਇਹਨੇ ਬੀਬੀ ਨੇ ਕੱਟੇ ਸੀ, ਇਹਨੇ ਦੇਖੇ ਨਹੀਂ ਸੀ ਤਾਂ ਦਿਖਾਈ ਸੀ ਇਹਨੂੰ।
ਉਸ ਕੀ ਕਰ ਉਸੇ ਕੀ ਕਰਨਾ ਹੋਣਾ ਪਿਆ ਪਾਏ।
ਬਸ ਦੇਖ ਲਈ ਕਹਿ ਕੇ ਤੂੰ ਬਾਹਰ ਨਿਕਲਿਆ ਹੀ ਹੈ।
ਨਾ, ਡੈਡੀ ਨੇ ਕੱਪੜੇ ਰਖਾਉਣੇ ਸੀਗੇ, ਇਹ ਕਹਿੰਦੇ ਮੈਂ
ਸਹੀ ਆ।
ਉਹ ਰੱਖੇ, ਉਹ ਰੱਖੇ, ਉਹ ਨਹੀਂ ਲੋਟ।
ਪੈਨਾ।
ਉਹ ਕੱਲ ਨੂੰ ਕਰੂ ਹੁਣ ਲੋਟ। ਕੱਲ ਬੁੱਧਵਾਰ ਦਾ ਸਾਗਨ ਕਰਤਾ ਉਹ ਨਵਾਰੀ ਦਾ, ਨਵੀਂ
ਦੱਸ ਭਾਈ। ਅੱਛਾ, ਠੀਕ ਕਰਾ ਲਿਓ।
ਨਵਾਰੀ ਵੰਡਈ ਹੈਗੀ।
ਕੱਪੜੇ ਮਸਾਲਾ।
ਆ ਪਏ ਨੇ, ਉਹਦੇ ਹੀ ਚਾਦਰ ਪਈ।
ਕੀ ਹੋ ਗਿਆ?
ਉਹੀ ਕਹਿਣਾ।
ਲਓ ਵੀ ਰਸਤੇ ਤੇ ਰੁਕ ਗਏ ਤੇ ਹੁਣ ਕਰਨਾ ਸਾਰਿਆਂ ਨੇ ਬ੍ਰੇਕਫਾਸਟ। ਉਹ ਤੇ ਕੱਪੜੇ ਜੇ ਪਏ ਨੇ ਬਾਹਰ। ਡੈਡੀ ਕਹਿੰਦਾ ਕਹਿੰਦਾ ਵਿਛਾ ਲਾ।
ਚੌੜਾ ਕੌਣ ਕਹਿੰਦਾ?
Picnic, picnic.
ਡੈਡੀ daddy ਕਹਿੰਦਾ ਵਿਛਾ ਲਾ।
Daddy,
ਡੈਡੀ ਵੀ ਕਮਲਾ ਹੀ ਇਹਦੇ ਹੇਠ ਫਸਾ ਦੇ ਪਹਿਲਾਂ।
ਡੈਡੀ ਪਿਕਨਿਕ ਦਾ ਕਰਕੇ ਕਹਿੰਦੇ ਹੁਣੇ ਵੀ ਪਿਕਨਿਕ ਤੇ ਆ।
ਆ, ਡੈਡੀ ਪੂਰਾ ਹੀ ਪ੍ਰੋਗਰਾਮ ਕਿਤੇ ਭਰਿਆ ਹੋਈ ਭਰਿਆ ਹੋਈ।
ਹੁਣ ਤੁਸੀਂ ਵਧੋ, ਵੱਧ ਕੇ ਤਾਰੋ ਉਹਨਾਂ ਨੂੰ।
ਡੈਡੀ ਆਹ ਦੇਖ, ਪਹਿਲਾਂ ਹੀ ਅਰੇਂਜਮੈਂਟ ਕੀਤਾ ਹੋਇਆ ਡੈਡੀ ਨੇ। ਚਾਦਰ ਆ ਡੈਡੀ, ਚਾਦਰ ਆ।
ਆ ਕੀ ਕਰਿਆ ਜੀ? ਆ ਕੀ ਕਰ ਲਈ?
ਉਹ ਗੱਡੀ 'ਚ ਖੋਲੀ ਮੈਂ।
ਕੀ ਹੋ ਗਿਆ?
ਡਾਈਨਿੰਗ ਟੇਬਲ ਉੱਧਰ।
ਡੈਡੀ ਪਸੰਦ ਕਰਕੇ ਆਇਆ ਡਾਈਨਿੰਗ ਟੇਬਲ, ਜੋੜੀ ਤਾਂ ਜਾ ਕੇ ਬਹਿ ਗਈ।
ਗੱਡੀਆਂ ਆਉਂਦੀਆਂ, ਗੱਡੀਆਂ ਗੱਡੀਆਂ ਉੱਥੇ ਗਲਤ ਆ ਯਾਰ।
ਉਹ ਗੱਡੀ ਆਉਂਦੀ ਆ, ਦੇਖਿਓ।
ਲੈ ਵੀ ਬਹਿ ਗਏ ਉਰੇ, ਲਾ ਲੈ ਡੇਰੇ ਉਰੇ, ਥਾਂ ਤੇ ਹੀ ਕਬਜ਼ਾ ਕਰ ਲਿਆ।
ਆਓ ਜੀ ਤੁਸੀਂ।
ਸਬਜ਼ੀ ਲੈ ਕੇ ਨਹੀਂ ਆਏ।
ਸਬਜ਼ੀ ਕਰਕੇ ਚਮਚੇ ਚੱਕੇ। ਡੈਡੀ ਕਹਿੰਦਾ ਡੈਡੀ ਕਹਿੰਦਾ ਸੱਟ ਦਾ ਰੋਡ ਤੇ।
ਪਾਤੀ ਚਾਹ ਨਾਲ, ਪਤਾ ਨਹੀਂ ਪਰੌਂਠੇ ਨੇ।
ਇਹ ਘੱਟ ਮਿੱਠੇ ਵਾਲੀ ਹੈ, ਮੈਨੂੰ ਮੈਂ ਰਸ ਦੇ ਇੱਥੇ
ਇਹ ਚੱਕ ਰੋਟੀਆਂ ਨਿਕਲੇ ਆਈਆਂ ਨਾਲ
ਤੇ ਗਲਾਸ ਦਾ ਹੋਰ ਤਾਂ ਮੈਂ
ਇੱਥੇ ਪਾ ਦੇ
ਨਾਲ ਚਾਰ। ਤੂੰ ਕੀ ਲਈ ਫਿਰਦੀ ਆ ਪਟਾਰੀ ਚ? ਇਹ ਚ ਆ ਚੱਕ,
ਮੇਰੇ ਕੋਲ ਸਾਰਾ ਕੁਝ ਆ, ਬੜਾ ਗਲਾਸ, ਛੋਟਾ ਗਲਾਸ, ਚਮਚੇ।
ਤੂੰ ਤਾਂ ਖਾ ਖਾ ਦਾ ਸਮਾਨ ਲਈ ਬੈਠੀ ਆ, ਜਿਵੇਂ ਚਾਰ ਦਿਨ ਨਹੀਂ ਮੁੜਨਾ।
ਆ ਲਾ,
ਹੋਰ ਪਤਾ ਨੀ ਪਾ ਲੱਗੇ।
ਲਿਆਓ ਲਿਆਓ।
ਲੈ ਬਾਬਿਆਂ ਨੂੰ।
ਹੁਣ ਤੂੰ ਚਾਹ ਦਿੱਤੇ ਲੰਘਿਆ ਪਿੱਛੇ ਲੰਘ ਯਾਰ।
ਨਾ ਮੈਂ ਨਹੀਂ ਇੱਧਰ ਜੀ ਆ। ਆ ਗਈ ਰੋਟੀ ਵੀ ਘਰ ਦੀ।
ਦਸ ਬਾਹਰ ਦਾ ਆ ਤੇਰਾ ਚਾਰ ਦੇ ਦਿੱਤਾ।
ਲੋ ਆ ਗਿਆ, ਲੈ ਵਾਧੂ ਉਧਰ।
ਅੰਬ ਤਾਂ ਵੈਸੇ ਮੈਂ ਖਾਂਦੀ ਨਹੀਂ ਹੁੰਦੀ। ਲਓ ਜੀ, ਬ੍ਰੇਕਫਾਸਟ ਹੋ ਗਿਆ ਆਪਣਾ ਡਨ ਤੇ ਚਲੋ ਫਿਰ ਹੁਣ ਅੱਗੇ ਵੱਲ ਨੂੰ ਵਧੀਆ ਆਪਣੀ ਮੰਜ਼ਿਲ ਵੱਲ ਨੂੰ। ਉਸ ਤੋਂ ਪਹਿਲਾਂ ਮੈਂ ਕਹਿੰਦੀ ਹਾਂ ਇੱਕ ਵੀਡੀਓ ਸ਼ੀਡੀਓ ਜੀ ਬਣਵਾ ਲਈਏ ਆਪਾਂ। ਮੇਰਾ ਫੋਨ ਵਿੱਚ ਰਹਿ ਗਿਆ। ਚਲੋ ਕੋਈ ਨਹੀਂ, ਕੋਈ ਨਾ ਕੋਈ ਹੀਲਾ ਵਸੀਲਾ ਕਰਦੇ ਆ। ਇੱਧਰ ਬਿਸਕੁਟ ਬੈਠੀ ਰਹਿ ਗਏ ਵੇ ਆ। ਲੈ ਹੋ ਗਿਆ ਬਈ ਡਨ। ਮੇਰਾ ਫੋਨ ਨਾ ਰਹਿ ਜਾਵੇ ਕੋਈ, ਹੱਥੇ ਰਹਿ ਜਾਵੇ ਕੱਲਾ। ਮੈਂ ਕਿਹਾ ਕੋਈ ਫੋਨ ਨਾ ਲੈ ਜਾਵੇ ਮੇਰਾ, ਹੱਥੇ ਰਹਿ ਜਾਵੇ ਕੱਲਾ।
ਡੈਡੀ ਨੂੰ ਕਹੀ
ਗਾਇਜ਼ ਵੀਰੇ ਰੁਕ ਜਾਓ।
ਕਿ ਡੈਡੀ ਲਾਈ ਗੱਡੀ ਪਿੱਛੇ।
ਡੈਡੀ ਬੈਠ ਵੀ ਗਏ ਜਾ ਕੇ। ਡੈਡੀ ਨੇ ਕਰਦਾ ਹੁਆ ਆਪਣਾ ਪਾਠ ਸ਼ੁਰੂ। ਅਸੀਂ ਕਿਹਾ ਡੈਡੀ ਨੂੰ ਵੀ ਗੱਡੀ ਭਜਾ ਕੇ ਨਾ ਲੈ ਜੀ, ਸਾਨੂੰ ਉਰੀ ਬੈਠਣਾ ਪਵੇ।
ਘਰੋਂ ਆਉਂਦਾ ਸੀ।
ਲਓ ਵੀ ਅੰਮ੍ਰਿਤਸਰ ਤਾਂ ਆਪਾਂ ਪਹੁੰਚ ਗਏ, ਪਾਰਕਿੰਗ ਦੀ ਲਾਈਨ 'ਚ ਲੱਗੇ ਹੋ ਗਏ ਹੋਣਗੇ ਆਪਾਂ ਨੂੰ ਵੀਹ ਮਿੰਟ ਲੱਗਿਆ ਨੂੰ ਹਨਾ। ਬਹੁਤ ਲੰਬੀ ਲਾਈਨ ਆ, ਦੇਖਦੇ ਆ ਕਦੋਂ ਵਾਰੀ ਆਉਂਦੀ ਆ।
ਹੂੰ
ਨੌ ਪੰਤਾਲੀ ਹੋ ਗਏ। ਲਓ ਵੀ ਚੋਕੋ ਪਾਈ ਚੱਲ ਵੀ, ਮਾਰ ਮੂੰਹ ਤੇ ਮਾਰ। ਚੋਕੋ ਪਾਈ, ਚੋਕੋ ਪਾਈ ਮਿਲ ਗਈ ਸਾਰਿਆਂ ਨੂੰ ਚੋਕੋ ਪਾਈ।
ਮੈਂ ਤਾਂ ਨਹੀਂ ਖਾਣੀ।
ਇੱਧਰ ਗੱਗੀ ਨੂੰ ਪਰਦਾ ਲਾ ਕੇ ਦਿੱਤਾ, ਇੱਧਰ ਇਹ ਗਈ ਧੁੱਪ ਲੱਗਦੀ ਆ। ਮੰਨ ਲੈ ਭਾਈ ਪਰਦਾ ਲਾ ਲਾ।
ਇਹਨਾਂ ਨੂੰ ਚੁੱਕ ਚੁੱਕ ਪਾਈ ਲੈਣੀ।
ਨਾ ਉਹਨੇ ਨਹੀਂ ਲੈਣੀ ਹੈਗੀ, ਮੈਨੂੰ ਦੇ ਦੇ ਉਹਦੀ।
ਮੈਂ ਤਾਂ ਇਹ ਵੀ ਖਾ ਕੇ ਤੇ ਡੈਡੀ ਦੀ ਰਹਿ ਗਈ, ਮੈਂ ਤਾਂ ਇਹ ਵੀ।
ਲਓ ਵੀ ਪਹੁੰਚ ਗਏ ਆਪਾਂ ਫਾਈਨਲੀ ਪਾਰਕਿੰਗ ਦੇ ਵਿੱਚ। ਸਾਈਡ ਹੋ ਜੋ ਵੀ ਗੱਡੀ ਆਉਂਦੀ ਆ। ਤੇ ਦਸ ਵੱਜ ਕੇ ਇਕਵੰਜਾ ਮਿੰਟ ਤੇ ਆਪਾਂ ਇੱਥੇ ਪਹੁੰਚੇ ਆ। ਪਹਿਲਾਂ ਸ਼ਾਇਦ ਮੈਂ ਤੁਹਾਨੂੰ ਨੌ ਪੰਤਾਲੀ ਤੇ ਟਾਈਮ ਦੱਸਿਆ ਸੀ, ਵੈਸੇ ਆਪਾਂ ਸਵਾ ਕੁ ਨੌ ਪਹੁੰਚ ਗਏ ਸੀਗੇ। ਇੰਨਾ ਟਾਈਮ ਸਾਨੂੰ ਪਾਰਕਿੰਗ 'ਚ ਗੱਡੀ ਲਾਉਣ ਨੂੰ ਲੱਗ ਗਿਆ, ਲਾਈਨ ਬਹੁਤ ਲੰਬੀ ਸੀਗੀ। ਲਓ ਵੀ ਨਗ ਪੂਰੇ ਨੇ ਆਪਣੇ, ਸਾਰੇ ਆ ਗਏ।
ਤੇ ਲਓ ਜੀ, ਫਾਈਨਲੀ ਪਹੁੰਚ ਗਏ ਆਪਾਂ ਹਰਿਮੰਦਰ ਸਾਹਿਬ ਪਾਰਕਿੰਗ ਦੇ ਵਿੱਚ।
ਭਾਈ ਮੇਰਾ ਪ੍ਰਾਹੁਣਾ ਤਾਂ ਰਹਿ ਗਿਆ।
ਗਿਆਰਾਂ।
ਲਓ ਵੀ ਅੱਜ ਭੀੜ ਜ਼ਿਆਦਾ ਲੱਗਦੀ ਹੈ ਉਸ ਦਿਨ ਨਾਲੋਂ, ਬਹੁਤ ਜ਼ਿਆਦਾ ਕਰਾਊਡ ਅੱਜ, ਬਹੁਤ ਜ਼ਿਆਦਾ ਭੀੜ ਆ ਵੀ ਅੱਜ ਤਾਂ। ਮੱਥਾ ਟੇਕਣ ਲੱਗੇ ਮੈਨੂੰ ਲੱਗਦਾ ਤਿੰਨ ਚਾਰ ਘੰਟੇ ਤਾਂ ਆਰਾਮ ਨਾਲ ਲੱਗਣਗੇ ਹਨਾ ਲਾਈਨ ਦੇ ਵਿੱਚ। ਦੇਖਦੇ ਆ ਨਾਲ ਦੇ ਬੰਦੇ ਸਾਡੇ ਉਹ ਆਉਂਦੇ ਆ ਪਿੱਛੇ ਹੈ।
ਨਾ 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 ਫੋਟੋ ਨਹੀਂ।
ਐਡੀ ਵੱਡੀ ਲਾਈਨ ਆ ਦੇਖ ਲਾ, ਉਹ ਉੱਥੋਂ ਤੋਂ ਲਾਈਨ ਪਤਾ ਹੀ ਨਹੀਂ, ਮਤਲਬ ਚਾਰ ਤੋਂ ਪੰਜ ਘੰਟੇ ਪੱਕੇ ਨੇ ਲਾਈਨ ਦੇ ਵਿੱਚ ਲੱਗ ਕੇ ਮੱਥਾ ਟੇਕਣ ਲਈ।
ਕਿਆ ਵਜੇ
ਚਾਰ ਤੋਂ ਪੰਜ ਘੰਟੇ ਆਰਾਮ ਨਾਲ ਲੱਗ ਜਾਣੇ ਮੱਥਾ ਟੇਕਣ।
ਅੱਗੇ ਤਾਂ ਚਲੋ।
ਲਓ ਵੀ ਲਾਈਨ ਦੇਖ ਸਕਦੇ ਹੋ ਤੁਸੀਂ, ਇੱਧਰ ਤੋਂ ਲੱਗਣਾ ਪੈਂਦਾ। ਪਹਿਲਾਂ ਵੀ ਇੱਕ ਵਾਰ ਅਸੀਂ ਆਏ ਸੀ, ਸਾਨੂੰ ਚਾਰ ਘੰਟੇ ਲੱਗੇ ਸੀ ਉਦੋਂ। ਇੱਧਰੋਂ ਲੱਗਣੀ ਆ ਲਾਈਨ।
ਉਹ ਉੱਥੋਂ ਲੱਗਣਾ
ਵੱਡੀ ਤੇਰੀ।
ਉਹ ਆਪੇ ਉੱਥੇ ਲਿਆਊਗਾ ਗੱਡੀ ਬਾਬਾ।
ਲਓ ਜੀ, ਮੱਥਾ ਟੇਕ ਕੇ ਆਪਾਂ ਨਿਕਲ ਆਏ ਬਾਹਰ ਤੇ ਹੁਣ ਮਾਰਕੀਟ ਦੇ ਵਿੱਚ ਲੈਨੇ ਆ ਕੁਛ। ਧੁੱਪ ਬਹੁਤ ਜ਼ਿਆਦਾ ਹੋ ਚੁੱਕੀ ਹੈ, ਗਰਮੀ ਬਹੁਤ ਜ਼ਿਆਦਾ। ਟਾਈਮ ਇੱਕ ਵੱਜ ਕੇ ਦਸ ਮਿੰਟ ਹੋ ਗਏ ਤੇ ਮੱਥਾ ਵੀ ਅਸੀਂ ਉੱਥੇ ਅਕਾਲ ਤਖਤ ਤੇ ਹੀ ਟੇਕਿਆ। ਲਾਈਨ ਬਹੁਤ ਲੰਬੀ ਸੀ ਇੱਧਰ ਦਰਬਾਰ ਸਾਹਿਬ ਵੱਲ, ਤੇ ਕਿਉਂਕਿ ਸਾਨੂੰ ਚਾਰ ਤੋਂ ਪੰਜ ਘੰਟੇ ਲੱਗ ਜਾਣੇ ਸੀ, ਫਿਰ ਆਪਾਂ ਉੱਧਰ ਹੀ ਮੱਥਾ ਟੇਕ ਲਿਆ। ਪਤਾ ਨਹੀਂ ਮੇਰੀ ਆਵਾਜ਼ ਆਉਂਦੀ ਹੈ ਕਿ ਨਹੀਂ, ਮੈਂ ਬੋਲੀ ਜਾਂਦੀ। ਚਲੋ ਹੁਣ ਦੇਖੀਏ ਕੀ ਖਰੀਦਣਾ। ਲੱਸੀ ਉਧਰ ਖਾਂਦੇ ਨੇ, ਕੁਲਫੀ ਆਉਂਦਾ ਆਉਂਦਾ ਡੈਡੀ ਵੀ ਡੈਡੀ ਵੀ ਪੀਣਗੇ, ਆਉਂਦੇ ਆ। ਲਓ ਵੀ ਲੱਸੀ ਪੀ ਕੇ, ਆਈਸਕ੍ਰੀਮ ਖਾ ਕੇ, ਇੰਦਰਜੀਤ ਨੂੰ ਕਾਇਮ ਜਿਹਾ ਕਰਕੇ ਸਮਾਨ ਫੜਾ ਕੇ ਆ ਜਾਓ ਵੀ ਆ ਜਾਓ। ਕੀ ਕਹਿੰਦਾ ਡੈਡੀ, ਤੁਰ ਨਹੀਂ ਹੁੰਦਾ? ਡੈਡੀ ਕਹਿੰਦਾ ਮੈਨੂੰ ਰਿਕਸ਼ਾ ਕਰਕੇ ਲੈ ਜਾਓ। ਫਤਿਹ ਦੀ ਸ਼ਾਪਿੰਗ ਸੁਣੋ, ਕੀ ਲਿਆ?
ਇੱਕ ਤਾਂ ਸਕੈਚ ਲੈ ਲੈ ਤੇ ਤੇ ਕੁਲਫੀ ਲਿਖ ਕੇ ਜੋ ਪਾਣੀ ਚ ਡੁੱਬ।
ਹਾਂ ਹਾਂ, ਫਿਰ ਉਹ ਜੇ ਚੱਲ ਪਏ ਮੈਨੂੰ ਵੀਡੀਓ ਪਾ ਦੀ ਉਹਨਾਂ ਦੀ। ਹਾਂ
ਤੇ ਇੱਕ ਹੋਰ ਲਿਆ, ਉਹ ਇੱਕ ਬਿੱਲੀ ਲਈ ਆ, ਬਿੱਲੀ ਲਈ ਆ ਤੇ ਇੱਕ ਹੈਲੀਕਾਪਟਰ ਲਿਆ, ਹੈਲੀਕਾਪਟਰ ਲਿਆ ਤੇ ਇੱਕ ਉਹ ਜੋ ਹ- ਹੱਥ ਨਹੀਂ ਧੋ ਸਕਦੇ ਉਹ ਵਾਲੇ ਲੈਣੇ, ਉਹਦੀ ਐਡੀ ਡੁੱਬੀ।
ਹਾਂ ਹਾਂ, ਐਡੀ ਡੱਬੀ ਉਹਦਾ ਮੇਰੇ ਕੋਲ ਪੈਸੇ, ਮੇਰੇ ਤੋਂ ਲੈ ਲੈਂਦਾ। ਲੈ ਵਾਧੂ ਲਾ ਤੇ ਪੰਜਾਹ ਰੁਪਏ। ਚਲੋ ਵੀ ਆ ਜਾਓ। ਲੈ ਵੀ ਫੋਟੋ ਸ਼ੂਟ ਕਰਾ ਲਿਆ ਅਸੀਂ ਨੇ ਆਪਣਾ, ਡਨ। ਚਲੋ ਆ ਜਾਓ ਫਿਰ, ਭੱਜਿਓ। ਲਓ ਵੀ ਅੰਮ੍ਰਿਤਸਰ ਦੇ ਵਿੱਚ ਫੇਰ ਰੁਕ ਗਏ ਆਪਾਂ। ਉੱਥੇ ਇੱਕ ਗੇਟ ਆਉਣਾ ਅੰਮ੍ਰਿਤਸਰ ਵਾਲਾ, ਉਸ ਤੋਂ ਪਹਿਲਾਂ ਆਪਾਂ ਜਾਂਦੇ ਹੋਏ ਫਲਾਵਰਸ ਦੇਖ ਕੇ ਗਏ ਸੀਗੇ ਦੂਰ ਤੋਂ ਹੀ। ਹੁਣ ਆਪਾਂ ਸੋਚਿਆ ਵੀ ਚਲੋ ਰੇਟ ਪਤਾ ਕਰ ਲੈਂਦੇ ਆ ਇਹਨਾਂ ਦੇ, ਕੀ ਕੀ ਪ੍ਰਾਈਸ ਨੇ।
ਕਿਰਾਇਆ ਨਾ
ਕਿੰਨੇ ਦਾ? ਪੰਦਰਾਂ ਸੌ। ਇਹ ਵਾਲੇ ਤਿੰਨ ਹਜ਼ਾਰ। ਓਕੇ,
ਸਹੀ ਸਹੀ ਲਗਾ ਲਓ ਥੋੜੀ ਜਿਹੀ।
ਪੱਚੀ ਸੌ,
ਇੱਧਰ ਰੇਟ ਬਣ ਰਿਹਾ।
ਇਤਨਾ ਸਾਡਾ ਡਰਾਈਵਰ ਨੇ ਕਿਰਾਇਆ ਲੈ ਲਿਆ।
ਪੱਚੀ ਸੌ। ਲਓ ਵੀ ਆਪਾਂ ਤਾਂ ਸ਼ਾਪਿੰਗ ਕਰ ਲਈ, ਇੱਕ ਮੈਂ ਲੈ ਲਈ, ਇੱਕ ਗੁਰਪ੍ਰੀਤ ਨੇ ਲੈ ਲਈ। ਬਾਕੀ ਇੱਧਰ ਇੱਧਰ ਸੌਦਾ ਵੱਜ ਰਿਹਾ ਹਜੇ।
ਉਹ ਤੋਂ ਵੱਜ ਗਿਆ ਭਾਈ।
ਕਿੰਨੇ ਜੋੜੇ ਨੇ?
ਇੱਕ ਇੱਕ ਫ੍ਰੀ, ਇੱਕ ਤਾਂ ਫ੍ਰੀ ਆ, ਦੇ ਦੇ ਯਾਰ, ਇੱਕ ਦਾ ਕੀ ਕਰੇਗਾ?
ਉਹ ਮੇਰਾ ਫ੍ਰੀ ਆ, ਕਹਿੰਦੇ ਚਿਣ ਰਹੀ ਸੀਗੀ।
ਜਾਂ ਇੱਕ ਹੋਰ ਲਿਆ ਕੇ ਦੇ।
ਲਓ ਵੀ, ਹੁਣ ਲੈ ਤਾਂ ਲਿਆ ਸਮਾਨ, ਰੱਖਣ ਦਾ ਪਤਾ ਨਹੀਂ ਹੁਣ ਸਾਨੂੰ ਵੀ ਅਸੀਂ ਬੈਠਣਾ ਕਿਵੇਂ ਆ।
ਯਾਰ ਤੁਸੀਂ ਬੱਸ ਚੜ੍ਹ ਜਾਓ ਦੋ ਜਾਣੇ ਬਸ।
ਉਹ ਦੇਖੋ
ਉਧਰ ਆਰਡਰ ਆਉਂਦਾ।
ਉਧਰ ਦੇਖੋ, ਲੈ ਟੈਂਡੜੇ।
ਇੱਕ ਇੱਕ ਫਿਰ ਬੱਸ ਚੜਦੇ ਆ ਅਸੀਂ। ਰੁਪਿੰਦਰ ਕਹਿੰਦਾ ਤੁਸੀਂ ਦੋ ਜਣੇ ਬੱਸ ਚੜ ਜਾ, ਮੈਂ ਸਾਨੂੰ ਬੂਟਾ ਲੈ ਕੇ ਦੋ ਇੱਕ ਇੱਕ ਫਿਰ ਚੜਾਂਗੇ।
ਹਾਂ, ਫੇਰ ਲੈ ਕੇ ਚੜ ਜਾਂਦੇ ਆ। ਲਓ ਵੀ, ਰਸਤੇ 'ਚ ਉਤਰ ਕੇ ਆਪਾਂ ਲੈ ਲਿਆ ਕੋਕ ਤੇ ਨਾਲ ਕੁਝ ਨਮਕੀਨ ਵਗੈਰਾ ਖਾਣ ਲਈ ਲੈ ਲਿਆ। ਕਹਿੰਦੇ ਵੀ ਆਪਾਂ ਰੋਟੀ ਖਾਂਦੇ ਆ ਘੰਟੇ ਕੁ ਤੱਕ। ਲਓ ਵੀ, ਕਿਆ ਇਸ਼ਾਰੇ ਕਰ ਰਹੇ ਹੋ?
ਕੀ ਲੈ ਕੇ ਆਏ ਹੋ?
ਕੋਕ। ਬੈਠਣਾ ਜਾਣਾ ਨਹੀਂ ਅਸੀਂ। ਲਓ ਵੀ, ਘੁੰਮਦੇ ਘਮਾਉਂਦੇ ਫਾਈਨਲੀ ਆ ਗਏ ਆਪਾਂ ਆਪਣੇ ਏਰੀਏ ਦੇ ਵਿੱਚ ਤੇ ਆਪਾਂ ਪਹੁੰਚ ਗਏ ਨਿਊ ਜ਼ਿਮੀਂਦਾਰਾ ਢਾਬਾ ਦੋਰਾਹਾ ਹੈ, ਦੋਰਾਹਾ।
ਬਾਹਰ ਨਹੀਂ ਰੋਟੀ ਖਾਈ ਦੀ ਹੁੰਦੀ, ਦੇਖ ਲਾ ਉਹਨਾਂ ਸਹੀ ਉਰੇ ਰੋਟੀ ਕਮਾਉਣੀ ਆ।
ਤੇ ਚਲੋ ਹੁਣ ਆਪਾਂ ਪਤਾ ਨਹੀਂ ਇਹ ਡਿਨਰ ਆ, ਪਤਾ ਨਹੀਂ ਕੀ ਆ, ਮਤਲਬ ਖਾ ਲਓ ਬਸ। ਸਵਾ ਛੇ ਹੋ ਗਏ, ਵੈਸੇ ਸਾਡਾ ਤਾਂ ਟਾਈਮ ਤਕਰੀਬਨ ਹੋਏ ਚੱਲਿਆ। ਲਓ ਵੀ, ਬਾਕੀ ਬੰਦੇ ਅਜੇ ਨਿਕਲਦੇ ਨੇ ਵਿੱਚੋਂ। ਆ ਜਾਓ ਵੀ, ਆ ਜਾਓ। ਰਸਤੇ 'ਚ ਅਸੀਂ ਅਸ਼ੋਕ ਚੌਹਾਨ ਸਰ ਨੂੰ ਵੀ ਮਿਲੇ ਸੀ, ਉਦੋਂ ਮੈਂ ਫੋਨ ਤੇ ਵੀਡੀਓ ਨਹੀਂ ਬਣਾ ਸਕੀ।
ਉਹ ਗੱਗੀ ਵਾਲੇ ਚੈਨਲ ਤੇ ਮਿਲੇ ਉਹ।
ਹਾਂ, ਸਹੀ ਗੱਲ ਆ। ਫੜ ਲਈ, ਬੂਟੇ 'ਚ ਫਸਾ ਲਈ ਹੋਊਗੀ। ਆਈ ਪਹਿਲੀ ਵਾਰ ਪਾਈ ਸੀ। ਚਲੋ ਵੀ ਚੱਲੀਏ, ਆ ਜਾਓ ਵੀ। ਲਓ ਜੀ, ਡਿਨਰ ਹੋ ਗਿਆ ਆਪਣਾ ਡਨ। ਡਿਨਰ ਤਾਂ ਦਿਖਾਇਆ ਹੀ ਨਹੀਂ। ਡਿਨਰ ਦਿਖਾਇਆ ਨਹੀਂ ਵੀ, ਭੁੱਖ ਲੱਗੀ ਹੋਈ ਸੀ, ਫਟਾਫਟ ਖਾ ਕੇ ਬਸ ਹੁਣ ਵਧੀਆ ਅੱਗੇ ਵੱਲ ਨੂੰ ਤੇ ਅੱਗੇੋਂ ਫੇਰ ਪਿੱਛੇ ਵੱਲ ਨੂੰ ਆਹੀ ਕੁਝ ਕਰਦੇ ਫਿਰੀ ਜਾਂਦੇ ਆ। ਰਹਿ ਹੀ ਇਹੀ ਕੁਝ ਗਿਆ ਪੱਲੇ ਹੁਣ ਤਾਂ। ਇੱਧਰ ਦੇਖ ਲਓ,
ਇੱਕ ਹੀ ਰੰਗ ਆ।
ਲੈ
ਆ ਪਰਸ ਰੁਪਿੰਦਰ ਤੇਰਾ ਹੀ ਆ।
ਉੱਧਰ ਮੰਮੀ ਦੇਖ ਲਓ, ਮੰਮੀ।
ਉਹ ਦੂਆ ਗਮਲਾ ਜਿਹਾ ਕਿੱਥੇ ਗਿਆ?
ਲਓ ਵੀ, ਬੰਦੇ ਆਪਾਂ ਤਾਰ ਤੇ, ਹੁਣ ਆਪਾਂ ਪਿੱਛੇ ਨੂੰ ਮੁੜਨਾ
ਆ ਰੋਡ ਚੱਲਦੇ ਆ।
ਤੇ ਹੁਣ ਆਪਾਂ ਚੱਲੇ ਵਾਪਸ। ਵਗ ਜਾ, ਵਗ ਜਾ। ਲਓ ਵੀ, ਆਪਾਂ ਪਹੁੰਚ ਗਏ ਸੀਗੇ ਘਰ ਟਾਈਮ ਜਿਹਦੇ ਨਾਲ ਅੱਧਾ ਘੰਟਾ ਹੋ ਗਿਆ ਤੇ ਆ ਕੇ ਤਾਂ ਬਸ ਫਟਾਫਟ ਇਹ ਹੁੰਦਾ ਕਿ ਫ੍ਰੀ ਜੇ ਹੋਈਏ ਤੇ ਆਪਣੇ ਨਾਈਟ ਸੂਟ ਦੇ ਵਿੱਚ ਆ ਕੇ ਮਤਲਬ ਵਧੀਆ ਜਿਹੇ ਫਰੈਸ਼ ਜੇ ਹੋ ਕੇ ਬੈਠੀਏ। ਸੋ ਫਟਾਫਟ ਬਸ ਅਸੀਂ ਆ ਕੇ ਚੇਂਜ ਕੀਤੇ ਕੱਪੜੇ, ਚਾਹੇ ਕਾਟਨ ਦੇ ਹੀ ਹੋਣ, ਪਰ ਇਹ ਆਉਣ ਜਾਣ ਵਾਲੇ ਕੱਪੜੇ ਤਾਂ ਇਹ ਹੁੰਦਾ ਫਟਾਫਟ ਆਪਣੇ ਰਿਲੈਕਸ ਹੋਈਏ। ਸੋ ਹੁਣ ਕੱਲ ਨੂੰ ਨੂੰ ਕੱਲ ਨੂੰ ਫੇਰ ਜਾਣਾ ਆ ਅਸੀਂ ਨੇ। ਕਿੱਥੇ ਜਾਣਾ ਆ ਉਹ ਹਜੇ ਸਾਡਾ ਕੋਈ ਸ਼ਡਿਊਲ ਨਹੀਂ ਪਤਾ ਹੈਗਾ, ਡੈਡੀ ਨੂੰ ਹੀ ਪਤਾ ਆ। ਪਰ ਆਪਾਂ ਆਪਣੇ ਕੱਪੜੇ ਕੱਢ ਲਏ, ਬੱਚਿਆਂ ਦੇ ਕੱਢ ਤੇ ਤੇ ਆਪਣੀ ਫੁੱਲ ਤਿਆਰੀ ਆ, ਜਿੰਨੇ ਵਜੇ ਮਰਜ਼ੀ ਤੁਰ ਪੈਣ। ਵੈਸੇ ਅੱਠ ਵਜੇ ਤੱਕ ਤਾਂ ਉੱਠਾਂਗੇ ਆਪਾਂ। ਸੋ ਚਲੋ ਜੀ, ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਐਂਡਿੰਗ ਤੇ ਮਿਲਦੇ ਆ ਫਿਰ ਕੱਲ ਦੇ ਬਲੌਗ ਦੇ ਵਿੱਚ ਤੇ ਦੱਸਦੇ ਆ ਤੁਹਾਨੂੰ ਫਿਰ ਆਪਣੀ ਕੱਲ ਦੀ ਕਿੱਥੇ ਦੀ ਤਿਆਰੀ ਹੈ। ਸੋ ਜਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.